ਓਏ ਨਾ ਓਏ ਪਿਆਰਾ ਖਾਲਸਾ।
ਦਿੱਲੀ ਅੱਜ ਤਾਂ ਜਮਾਂ ਨੇੜੇ ਆ।
ਰੋਟੀ ਖਾਂਦਾ ਵੇਖਣਾ ਤੇ ਖਬਰ ਆ ਜਾਵੇ। ਬਣੀ ਦਲਾਲ ਅੰਬਾਨੀਆਂ ਦੇ ਗਾਲੇ ਨਾਰੇ। ਕਰਦੀ ਪੁੱਠੇ ਕੰਮ ਦੀ ਮੋਦੀ ਸਰਕਾਰ। ਬੱਚਾ ਬੱਚਾ ਦੇਖਦਾ ਤੈਨੂੰ ਸਰਕਾਰੇ।
ਉਹ ਤਰਕ ਦੇ ਕੇ ਸਮਝਾਇਆ ਸਰਕਾਰ ਨੂੰ। ਸਰਕਾਰ ਨੇ ਭਾਰਤ ਰਤਨ ਦੇ ਦਿੱਤਾ ਸਵਾਮੀਨਾਥਨ ਨੂੰ ਮਰਨ ਤੋਂ ਬਾਅਦ, ਪਰ ਜਿਹੜੀ ਇਹਦੀ ਰਿਪੋਰਟ ਵਾ, ਉਹ ਅੱਜ ਵੀ ਇਹਨਾਂ ਦੇ ਮੁਲਕਾਂ ਦੇ ਰੁਲਦੀ ਫਿਰਦੀ ਆ। ਇਸ ਕਰਕੇ ਆਪਾਂ ਨੂੰ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਪੈਣਾ। ਜਿਹੜੇ ਸਾਡੇ ਨੌਜਵਾਨ ਨੇ, ਜਿਨ੍ਹਾਂ ਦੀ ਜ਼ਰੂਰਤ ਜ਼ਿਆਦਾ, ਉਹਨਾਂ ਨੂੰ ਸਮਝਾਓ ਕਿ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੀ ਕਿੰਨੀ ਵੱਡੀ ਪੱਧਰ ਤੇ ਲੋੜ ਵਾ। ਇਸ ਕਰਕੇ ਆਪਾਂ ਲੜਨ ਮਰਨ ਤੋਂ ਨਹੀਂ ਡਰਦੇ। ਜੇ ਸਾਡੇ ਨਾਲ ਕਿਸੇ ਕੋਈ ਤਰੀਕੇ ਦੇ ਨਾਲ ਕਹਿਣ, ਕੋਈ ਗੱਲ ਕਰਨ ਤਾਂ ਫੇਰ, ਪਰ ਸਰਕਾਰ ਸਾਡੇ ਅੱਗੇ ਲੁੱਲੀਆਂ ਕੱਢ ਰਹੀ ਆ, ਵਾਰ-ਵਾਰ ਗੱਲਬਾਤ ਨੂੰ ਤਿਆਰ ਵਾ। ਅਸੀਂ ਕਹਿੰਦੇ ਆ ਵੀ ਗੱਲ ਸਰਕਾਰ ਵੱਲੋਂ ਟੁੱਟੇ, ਜਿਹੜਾ ਉਹਦਾ ਮੀਡੀਆ ਵਾ, ਉਹਦੀ ਜ਼ਬਾਨ ਬੰਦ ਹੋਵੇ। ਸਾਡੇ ਵੱਲੋਂ ਗੱਲਬਾਤ ਟੁੱਟੇ। ਜੇ ਕੋਈ ਲੀਡਰ ਆਪਣੀ ਕਵਿਤਾ ਕਹਿਣਾ ਚਾਹੁੰਦਾ ਤੇ ਸਟੇਜ ਦੇ ਉੱਤੇ ਜਿਹੜਾ ਗੱਲ ਰੱਖਣੀ ਚਾਹੁੰਦਾ, ਉਹ ਆ ਸਕਦਾ।
ਕਹਿ ਰਹੇ ਸੀ, ਉਹ ਸ਼ਰਤ ਨਹੀਂ ਹੋਈ, ਉਹ ਕੰਡੀਸ਼ਨ ਨਹੀਂ ਹੋਈ।
ਕੋਈ ਪੱਕੀ ਤੌਰ ਤੇ ਹੋ ਜਾਊਗਾ। ਅਸੀਂ ਕਹਿੰਦੇ ਵੀ ਘੱਟੋ ਘੱਟ ਗਾਰੰਟੀ ਕਾਨੂੰਨ ਦੀ ਜਿਹੜੀ ਗਾਰੰਟੀ ਦਾ ਕੋਈ ਮੰਤਰੀ ਐਲਾਨ ਕਰੇ, ਉਹ ਮੈਨੂੰ ਲੱਗਦਾ ਥੋੜੇ ਸਮੇਂ ਦੇ ਵਿੱਚ ਹੀ। ਅਸੀਂ ਕਿਹਾ ਵੀ ਜ਼ਿੰਮੇਵਾਰ ਦੋ ਹੀ ਨੇ, ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ। ਦੋਨਾਂ ਚੋਂ ਕਿਹੜਾ ਕਹਿੰਦਾ ਹੈ, ਜੇ ਉਹਨਾਂ ਦੇ ਵੱਲੋਂ ਆਉਂਦਾ ਹੈ ਤਾਂ ਵਿਚਾਰਿਆ ਜਾ ਸਕਦਾ। ਮੀਟਿੰਗ ਦਾ ਆਇਆ ਹੁਣੀ ਕਿ ਅਸੀਂ ਮੀਟਿੰਗ ਹੁਣੇ ਕਰਨ ਨੂੰ ਤਿਆਰ ਆ। ਉਹ ਆਪਣੇ ਦੋਨੇ ਹਜੇ ਆਗੂਆਂ ਨੇ ਕਿਹਾ ਵੀ ਘੱਟੋ ਘੱਟ ਤੁਸੀਂ ਇਧਰੋਂ ਪਹਿਲ ਕਰੋ।
ਲੋਕਾਂ ਨੂੰ ਪਤਾ ਲੱਗੇ ਕਿ ਐਸ ਮੰਗਾਂ ਤੋਂ ਪਿੱਛੇ ਹਟੀ ਹੈ ਸਰਕਾਰ। ਜਿਹੜੀਆਂ ਆਪਣੇ ਤੇ ਸ਼ਰਤਾਂ ਸੀ ਕਿ ਜਿਹੜੇ ਕਿਸਾਨ ਝੋਨਾ ਛੱਡ ਕੇ ਦੂਜੀ ਫਸਲ ਬੀਜਣਗੇ, ਅਸੀਂ ਉਹਨੂੰ ਐਮਐਸਪੀ ਦੇਵਾਂਗੇ, ਉਹ ਹੁਣ ਆ ਗਿਆ। ਜਿਹੜੀ ਆਪਾਂ ਕਹਿ ਰਹੇ ਸੀ ਵੀ 23 ਫਸਲਾਂ ਤੇ ਸਰਕਾਰ ਗਰੰਟੀ ਲਵੇ, ਇਹ 23 ਦੇ ਵਿੱਚ ਜਿਹੜੀਆਂ ਹੋਰ ਫਸਲਾਂ ਵਿੱਚ ਐਡ ਕਰਨੀਆਂ, ਜਿਵੇਂ ਗੰਨਾ, ਸਰੋਂ, ਹੋਰ ਆ ਜਿਹੜੀਆਂ ਬਹੁਤ ਫਸਲਾਂ ਨੇ, ਆਲੂ ਆ ਜਿਹੜੇ ਬਾਹਰ ਨੇ, ਇਹਨਾਂ ਨੂੰ ਸ਼ਾਮਲ ਕਰ ਲੈਂਦੇ ਆ, ਤਾਂ ਅਸੀਂ ਇੱਕ ਕਦਮ ਉਸ ਗੱਲ ਵੱਲ ਨੂੰ ਵਧੇ ਆ ਤੇ ਸਰਕਾਰ ਇੱਕ ਕਦਮ ਪਿੱਛੇ ਹਟੀ ਹੈ।
ਹੁਣ ਕੀ 11 ਵਜੇ ਦਾ ਜਿਹੜਾ ਪ੍ਰੋਗਰਾਮ ਸੀ ਉਹ ਮੁਲਤਵੀ ਹੈ?
ਨਹੀਂ ਨਹੀਂ, ਕੋਈ ਮਤਲਬ ਨਹੀਂ। ਜਿੰਨਾ ਚਿਰ ਸਾਨੂੰ ਲਿਖਤੀ, ਜਿੰਨਾ ਚਿਰ ਕੋਈ ਗੱਲਬਾਤ ਨਹੀਂ ਆਉਂਦੀ, ਔਰ ਅਸੀਂ ਆਪਦੀ ਤਿਆਰੀ 'ਚ ਆ ਸਾਰੇ। ਅਸੀਂ ਰਹਾਂਗੇ ਸ਼ਾਂਤਮਈ। ਸ਼ਾਂਤਮਈ। ਦੇਖੋ, ਆਹ ਕਿਸਾਨ ਨੇ, ਨਹਾ ਰਹੇ ਨੇ, ਤਿਆਰ ਹੋ ਰਹੇ ਨੇ, ਪ੍ਰਸ਼ਾਦਾ ਛਕ ਰਹੇ ਆ। ਸਾਡੇ ਕੋਲ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਮੂਹਰੇ ਪ੍ਰਚਾਰੀ ਜਾ ਰਹੀ ਹੈ। ਬਹੁਤ ਚੈਨਲਾਂ ਤੇ ਇਹ ਜਾ ਰਿਹਾ ਵੀ ਬੜੇ ਕਿਸਾਨਾਂ ਕੋਲੇ ਖਤਰਨਾਕ ਹਥਿਆਰ ਹੈ, ਇਹਨਾਂ ਤੇ ਉਹ ਕੁਝ ਹੋ ਰਿਹਾ। ਸਾਡੇ ਕੋਲੇ ਕੀ ਹੈ? ਅਸੀਂ ਖਾਲੀ ਹੱਥ ਲੜਾਂਗੇ, ਖਾਲੀ ਹੱਥ ਜਾਵਾਂਗੇ। ਸਰਕਾਰ ਨੇ ਜਿੰਨੇ ਸਾਡੇ ਤੇ ਗੋਲੀਆਂ ਚਲਾਉਣੀਆਂ ਚਲਾਉਣ, ਕਿਉਂਕਿ 13 ਨੂੰ ਵੀ ਚਲਾਈਆਂ, 14 ਨੂੰ ਵੀ ਚਲਾਈਆਂ, ਸਾਡੇ ਕਿਸਾਨ ਫੱਟੜ ਕੀਤੇ, ਤਿੰਨ ਕਿਸਾਨਾਂ ਦੀਆਂ ਸਾਡੇ ਦੀਆਂ ਨਿਗਾਹ ਚਲੀ ਗਈ ਹੈ, ਹਨਾ? ਇਹ ਸਾਰਾ ਕੁਝ ਸਾਡੇ ਧਿਆਨ 'ਚ ਹੈ।
ਗ੍ਰਹਿ ਮੰਤਰਾਲਾ ਕਹਿ ਰਿਹਾ ਕੇਂਦਰ ਦਾ, ਕਹਿੰਦੇ ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਵਿਗੜ ਰਹੀ ਆ, ਮਾਹੌਲ ਬਹੁਤ ਖਰਾਬ ਹੋ ਰਿਹਾ ਆ, ਬਿਆਨ ਆਇਆ।
ਵੇਖੋ, ਵਿਗੜ ਨਹੀਂ ਰਹੀ। ਦੋ ਗੱਲਾਂ ਹੁੰਦੀਆਂ ਨੇ। ਜਦੋਂ ਕਾਨੂੰਨ ਨੂੰ ਹੁੰਦਾ ਨਾ ਵੀ ਕਾਨੂੰਨ ਸ਼ਾਂਤਮਈ ਚ ਹੁੰਦਾ ਹੈ ਤੇ ਲੋਕ ਜਦੋਂ ਘਰਾਂ 'ਚ ਉੱਠਦੇ, ਉਦੋਂ ਇਹਨਾਂ ਨੂੰ ਇਹ ਗੱਲਾਂ ਆਉਂਦੀਆਂ ਹੁੰਦੀਆਂ ਨੇ ਕਿ ਕਾਨੂੰਨ ਵਿਵਸਥਾ ਕੰਟਰੋਲ ਰੱਖਣਾ। ਹੁਣ ਪੰਜਾਬ ਸਰਕਾਰ, ਅਸਲ ਦੇ ਵਿੱਚ ਲੋਕ ਆਪਦੇ ਹੱਕ ਲੈਣ ਲਈ ਘਰਾਂ ਚੋਂ ਨਿਕਲੇ ਆ। ਹੁਣ ਇਹਨਾਂ ਨੂੰ, ਹੁਣ ਕਾਨੂੰਨ ਇਹਨਾਂ ਦਾ ਟੁੱਟ ਰਿਹਾ, ਕਿਉਂਕਿ ਲੋਕ ਪੁੱਛ ਰਹੇ ਆ ਨਾ ਇਹਨਾਂ ਨੂੰ ਕਿ ਤੁਸੀਂ ਵਾਰ-ਵਾਰ ਸਰਕਾਰਾਂ ਬਣਾ ਕੇ ਲੋਕਾਂ ਨਾਲ ਵਾਅਦੇ ਕਰਦੇ ਹੋ, ਅੱਜ ਕਿਉਂ ਮੂੰਹ ਤੁਹਾਡੇ ਬੰਦ ਨੇ? ਅੱਜ ਉਹ ਕਰਕੇ ਜਿਹੜਾ 44 ਦਫਾ ਜਿਹੜੀਆਂ ਪਤਾ ਨਹੀਂ ਕੀ ਕੀ ਧਾਰਾ ਲਾਈਆਂ ਹੋਣਗੀਆਂ, ਅੱਜ ਕਿਸਾਨ ਸਾਡੇ ਨਿਕਲੇ ਨੇ, ਤਾਂ ਉਸ ਕਰਕੇ ਮੈਨੂੰ ਲੱਗਦਾ ਅਸੀਂ ਜਿਹੜੀ ਮੰਜ਼ਿਲ ਤੈਅ ਕੀਤੀ ਹੈ, ਉਸ ਮੰਜ਼ਿਲ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਮੰਗਾਂ ਲਾਗੂ ਕਰਵਾਵਾਂਗੇ।
ਹਰਿਆਣਾ ਪੁਲਿਸ ਨੇ, ਹਰਿਆਣਾ ਦੇ ਡੀਜੀਪੀ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮੋਰਚੇ ਤੋਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੇ ਮਹਿਲਾਵਾਂ ਨੂੰ ਦੂਰ ਰੱਖਿਆ ਜਾਵੇ। ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ।
ਕਿਉਂ, ਉਹਨਾਂ ਨੇ ਕੋਈ ਅੱਡ ਕੈਂਪ ਲਾਤਾ ਉਹਨਾਂ ਨੇ? ਇਹਦਾ ਮਤਲਬ ਸਰਕਾਰ ਨੇ ਬਣਾ ਲਈ ਵੀ ਅਸੀਂ ਨੌਜਵਾਨ ਮਾਰਨੇ ਆ, ਅਸੀਂ ਬਜ਼ੁਰਗਾਂ ਦੇ ਗੋਡੇ ਤੋੜਨੇ ਆ। ਇਹ ਤੋਂ ਤਾਂ ਇਹ ਸੰਦੇਸ਼ ਮਿਲਦਾ ਕਿ ਉਹਨਾਂ ਨੇ ਤਿਆਰੀ ਕਰ ਲਈ ਕਿ ਸਾਡੀਆਂ ਜਿਹੜੀਆਂ ਭੈਣਾਂ ਬੈਠੀਆਂ ਨੇ ਮੋਰਚੇ 'ਚ, ਜਿਹੜੇ ਅਸੀਂ ਪਰਿਵਾਰਾਂ ਸਮੇਤ ਬੈਠੇ ਆ, ਸਾਡੇ ਕੋਲ ਜਿਹੜੇ ਬੱਚੇ ਬੈਠੇ ਆ, ਇਹ ਤਾਂ ਕੀ ਕਹਿਣਾ ਸੀ ਕਿ ਅਸੀਂ ਮੰਗਾਂ ਮੰਨਣ ਦੀ ਤਿਆਰੀ ਕਰ ਲਈ, ਅਸੀਂ ਮੰਗਾਂ ਮੰਨੀਏ, ਤੁਸੀਂ ਆਪਦੇ ਘਰਾਂ 'ਚ ਜਾਓ। ਇਹੋ ਜਿਹੇ ਸੰਦੇਸ਼ ਇਹੀ ਸਿੱਧ ਸਿੱਧ ਕਰਦੇ ਆ ਕਿ ਸਰਕਾਰ ਦੀ ਨੀਤੀ ਸਾਫ਼ ਹੈ, ਸਾਨੂੰ ਕੁੱਟਣ ਲਈ ਤਿਆਰ ਹੈ।
ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਦਾ ਵੀ ਬਿਆਨ ਆਇਆ, ਉਹ ਕਹਿੰਦੇ ਵੀ ਗੱਲਬਾਤ ਦੁਬਾਰੇ ਚੱਲਣੀ ਚਾਹੀਦੀ ਹੈ, ਜਿਸ ਤਰ੍ਹਾਂ ਪਹਿਲਾਂ ਗੱਲਬਾਤ ਚੱਲੀ ਸੀ, ਦੁਬਾਰੇ ਗੱਲਬਾਤ ਚੱਲੇ।
ਦੇਖੋ, ਪੀਸੀ ਕਰ ਦੇਣ, ਪੀਸੀ ਕਰ ਦੇਣ ਵੀ ਆਹ ਮੰਗਾਂ ਲਈ ਤਿਆਰ ਹੈ, ਤੇ ਸਾਨੂੰ ਕੀ ਲੋੜ ਆ, ਅਸੀਂ ਬੈਠੇ ਆ, ਪ੍ਰਸ਼ਾਦਾ ਛਕੀ ਜਾਂਦੇ, ਸਾਡਾ ਇੱਕ ਦੋ ਦੋ ਦਿਨ ਹੋਰ ਲੱਗ ਜਾਣਗੇ। ਜਿਹੜਾ ਮੰਤਰੀ ਇਹ ਕਹਿ ਰਿਹਾ, ਉਹ ਐਲਾਨ ਕਰੇ। ਸਾਡੇ ਦੋਨਾਂ ਫੋਰਮਾਂ ਨਾਲ ਉਧਰ ਇਹੀ ਆ ਕਿ ਉਹਨਾਂ ਨੇ ਇਹ ਕਿਹਾ ਵੀ ਪਹਿਲਾਂ ਪੀਸੀ ਕਰੋ।
ਘੱਟੋ ਘੱਟ ਦੋ ਆਗੂ ਤਾਂ ਕਰ ਸਕਦੇ ਨੇ। ਖੇਤੀ ਮੰਤਰੀ ਹੈ, ਜੇ ਉਹਨਾਂ ਦੀ ਗੱਲਬਾਤ ਹੋਊਗੀ ਮੰਗਾਂ ਬਾਰੇ ਤਾਂ ਉਹ ਐਲਾਨ ਕਰ ਦੇਣ।
ਜੇਸੀਬੀ ਜਾਂ ਪੋਕਲੇਨ ਮਸ਼ੀਨ ਇਸ ਬਾਰਡਰ ਤੇ ਵੀ ਆਈਆਂ ਨੇ, ਜਿਸ ਤਰ੍ਹਾਂ ਸ਼ੰਭੂ ਬਾਰਡਰ ਤੇ?
ਨਹੀਂ, ਸਾਡੀ ਇੱਧਰ ਕੋਈ ਤਿਆਰੀ ਨਹੀਂ। ਸਾਡਾ ਤਾਂ ਜਿਹੜਾ ਸਾਰਾ ਕੁਝ ਹੈਗਾ ਤਾਂ ਅਸੀਂ ਖਾਲੀ ਹੱਥੀਂ ਵਾਲੇ ਆ।
ਪੰਜਾਬ ਦੇ ਡੀਜੀਪੀ ਨੇ ਵੀ ਹੁਕਮ ਦਿੱਤੇ ਨੇ ਕਿ ਅਜਿਹੀ ਕੋਈ ਵੀ ਮਸ਼ੀਨ ਪਹੁੰਚਦੇ ਉਹਨੂੰ ਰੋਕਿਆ ਜਾਵੇ। ਡੀਸੀ ਨੂੰ ਤੇ ਐਸਐਸਪੀ ਨੂੰ ਹੁਕਮ ਦੇ ਦਿੱਤੇ ਨੇ ਅੱਜ ਪੰਜਾਬ
ਕੋਈ ਤਾਂ ਲਗਾਤਾਰ ਹੀ ਲੱਗੇ ਹੋਏ ਨੇ। ਇਹਨਾਂ ਨੇ ਇੰਤਜ਼ਾਮ ਤਾਂ ਕੀ ਕਰਨਾ ਸੀ, ਸਾਡੀਆਂ ਲਾਈਟਾਂ ਹੀ ਬੁਝਾ ਦਿੱਤੀਆਂ। ਇਹਨਾਂ ਨੂੰ ਉਸੇ ਪੋਕਲੈਨ ਤੋਂ ਹੀ ਡਰ ਲੱਗੀ ਜਾਂਦਾ। ਸਰਕਾਰ ਕੋਲੇ ਕਿੰਨੇ ਹਥਿਆਰ ਹੈ, ਸਰਕਾਰ ਕੋਲੇ ਕਿੰਨੇ ਟੈਂਕ ਹੈ, ਸਰਕਾਰ ਕੋਲੇ ਕਿੰਨੇ, ਉਧਰ ਕੋਈ ਡਰ ਨਹੀਂ। ਜੇ ਉਧਰ ਇੱਕ ਮਸ਼ੀਨ ਸੀ ਗੋਲੇ ਸਿੱਟਣ ਵਾਲੀਆਂ, ਅੱਜ ਦੋ ਲਾਤੀਆਂ, ਦੂਜੀ ਤੇ ਲਾਤੀ, ਤੀਜੀ ਲਾਤੀ, ਇੱਕ ਕੰਧ ਕੱਢੀ ਸੀ, ਦੂਜੀ ਕੰਧ ਕੱਢਤੀ। ਉਧਰ ਨੂੰ ਨਹੀਂ ਹਦਾਇਤਾਂ ਵੀ ਕਿ ਕਿਸਾਨਾਂ ਦੀਆਂ ਮੰਗਾਂ ਹੀ ਮੰਨ ਲਓ। ਯਾਰ, ਅਸੀਂ ਕੀ ਕੁਛ ਕਰਨਾ, ਆਪਦੇ ਰਾਜਧਾਨੀ 'ਚ ਜਾ ਰਹੇ ਹਾਂ। ਸਰਕਾਰ ਘੱਟੋ ਘੱਟ ਨਹੀਂ ਹੁਣ ਐਲਾਨ ਕਰ ਸਕਦੀ, ਘੱਟੋ ਘੱਟ ਇਹ ਤਾਂ ਕਹਦੇ ਵੀ ਦਿੱਲੀ ਤੁਹਾਨੂੰ ਜਗ੍ਹਾ ਦਿੱਤੀ, ਉੱਥੇ ਆ ਜਾਓ।
ਇੱਕ ਫੌਜ ਦੇ ਜਵਾਨ ਨੇ ਨੌਕਰੀ ਛੱਡ ਦਿੱਤੀ ਹੈ, ਇੱਥੇ ਮੋਰਚੇ ਡਟਿਆ ਬੈਠਾ, ਅੰਮ੍ਰਿਤਸਰ ਦਾ, ਪੈਰਾਮਿਲਟਰੀ ਫੋਰਸ ਦੇ ਵਿੱਚ ਸੀ। ਉਹ ਕਹਿੰਦਾ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ ਸੀ, ਇਸ ਕਰਕੇ ਮੈਂ ਫੌਜ ਦੀ ਨੌਕਰੀ, ਪੱਕੀ ਨੌਕਰੀ ਛੱਡਿਆ, 7 ਸਾਲ ਦੀ ਸਰਵਿਸ ਹੋ ਗਈ।
ਮੈਨੂੰ ਨਹੀਂ, ਉਹ ਮੇਰੇ ਧਿਆਨ 'ਚ ਨਹੀਂ ਹੈ।
ਇੱਥੇ ਮੋਰਚੇ 'ਚ ਬੈਠਾ ਮੁੰਡਾ।
ਮੇਰੇ ਧਿਆਨ 'ਚ ਨਾ ਮੈਨੂੰ ਮਿਲਿਆ ਹਜੇ। ਇਹੋ ਜਿਹੀਆਂ ਗੱਲਾਂ ਨਹੀਂ, ਪੜਤਾਲ ਤੋਂ ਬਗੈਰ ਬੋਲਣਾ ਗਲਤ ਹੈ। ਹੋ ਸਕਦਾ, ਮੈਨੂੰ ਤਾਂ ਇਹ ਲੱਗਦਾ ਵੀ ਸਰਕਾਰਾਂ ਨੇ ਬਹੁਤ ਕੁਝ ਖੇਡ ਖੇਡੀ ਹੋਈ ਹੈ ਤੇ ਇਹੋ ਜਿਹਾ ਕੁਝ ਕਰਕੇ ਮੇਰੇ ਧਿਆਨ ਚੋਂ ਬਾਹਰ ਹੈ ਹਜੇ ਇਹੋ ਜਿਹੀ ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ। ਇਹ ਕਿਸਾਨ ਆਗੂ ਕਾਕਾ ਕੋਟੜਾ ਸੀ।